ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਕੱਲ੍ਹ ਆਪਾਂ ਨਾ ਫੁੱਲਾਂ ਦੀ ਸ਼ਾਪਿੰਗ ਕਰਨ ਗਏ ਤੇ, ਤੇ ਬੂਟੇ ਤਾਂ ਆਪਾਂ ਖਰੀਦ ਲਿਆਏ ਤੇ ਬਾਅਦ ਵਿੱਚ ਤੇ ਨਾ ਫਿਰ ਬਹੁਤ ਜ਼ਿਆਦਾ ਟਾਈਮ ਹੋ ਗਿਆ, ਤਾਂ ਅਸੀਂ ਕਿਹਾ ਵੀ ਹੁਣ ਤਾਂ ਟਾਈਮ ਹੈ ਨਹੀਂਗਾ ਬੂਟੇ ਲਾਉਣ ਦਾ, ਤੇ ਆਪਾਂ ਦੂਜੇ ਦਿਨ ਲਾਵਾਂਗੇ। ਚਲੋ ਜੀ, ਹੁਣ ਮੇਰਾ ਦਿਲ ਕਰਿਆ ਵੀ ਹੁਣ ਕੁਛ ਨਾ ਕੁਛ ਨਾ ਫਰੂਟ ਖਾਧਾ ਜਾਵੇ। ਪਹਿਲਾਂ ਤਾਂ ਮੈਂ ਦੋ ਤੋੜ ਕੇ ਖਾਧੇ ਅਮਰੂਦ, ਇੰਨੇ ਜ਼ਿਆਦਾ ਮਿੱਠੇ ਅਮਰੂਦ ਨਾ ਸਰਦੀਆਂ ਵਾਲੇ। ਫੇਰ ਮੇਰਾ ਦਿਲ ਕਰਿਆ ਵੀ ਹੁਣ ਇੱਕ ਕਿੰਨੂ ਵੀ ਖਾ ਏ ਲਵਾਂ। ਦੇਖੋ ਜੀ, ਆਪਾਂ ਨੇ ਕਿੰਨੂ ਛਿੱਲ ਲਿਆ ਹੈ ਤੇ ਕਿੰਨੂ ਹੈਗਾ ਬਹੁਤ ਜ਼ਿਆਦਾ ਮਿੱਠਾ। ਮੇਰੇ ਪਿੱਛੇ ਦੇਖੋ, ਬਹੁਤ ਜ਼ਿਆਦਾ ਕਿੰਨੂ ਨਾ ਹੁਣ ਪੱਕਣੇ ਸ਼ੁਰੂ ਹੋ ਗਏ ਨੇ। ਬਸ ਥੋੜੇ ਕੁ ਦਿਨਾਂ ਤੱਕ ਨਾ ਫਿਰ ਆਪਾਂ ਜੂਸ ਪੀਣਾ ਸ਼ੁਰੂ ਕਰੂੰਗੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਮਿਲਾਉਂਦੇ ਆ ਛੋਟੂ ਨੂੰ। ਜਿਹੜੇ ਆਪਾਂ ਕੱਲ੍ਹ ਬੂਟੇ ਲੈ ਕੇ ਆਏ ਤੇ ਨਾ, ਉਹ ਹੁਣ ਆਪਾਂ ਲਾਉਣੇ ਸ਼ੁਰੂ ਕਰਦੇ ਆ। ਤੇ ਆਪਾਂ ਇੱਕ ਲੈ ਕੇ ਆਏ ਤੇ ਪਾਮ ਦਾ ਬੂਟਾ, ਉਹ ਤਾਂ ਮੈਂ ਕੱਲ੍ਹ ਸ਼ਾਮ ਨੂੰ ਲਾਤਾ ਤਾ। ਤੇ ਆਪਣੇ ਗਮਲੇ ਦੇ ਵਿੱਚ ਨਾ ਇੱਕ ਬੇਲ ਜੰਮੀ ਹੋਈ ਆ ਬੋਗਨਵਿਲੀਆ ਦੀ, ਉਹਨੂੰ ਫੁੱਲ ਬਹੁਤ ਸੋਹਣੇ ਲੱਗਦੇ ਆ। ਅਸੀਂ ਕਿਹਾ ਵੀ ਉਹ ਗਮਲੇ ਦੇ ਵਿੱਚ ਤਾਂ ਨਾ ਉਹਦੀ ਨਾ ਗਰੋਥ ਜੀ ਨਹੀਂ ਹੁੰਦੀ ਹੈਗੀ ਵਧੀਆ, ਵੀ ਉਹਨੂੰ ਆਪਾਂ ਧਰਤੀ ਦੇ ਵਿੱਚ ਲਾ ਦਿੰਦੇ ਆ। ਚਲੋ ਜੀ, ਹੁਣ ਆਪਾਂ ਪਹੁੰਚਦੇ ਆ ਛੋਟੂ ਕੋਲ।
ਤੋੜ ਕੇ ਖਾਣਾ ਇੱਕ।
ਖਾ ਲਓ।
ਵਧੀਆ ਲੱਗਦਾ ਮਿੱਠਾ ਮਿੱਠਾ। ਆਹ ਖਾਂਦੇ ਆ। ਆਹ ਇਹਦਾ ਨਜ਼ਾਰਾ ਅੱਡ ਹੀ।
ਹੁਣ ਤਾਂ ਕਿੰਨੂ ਨਾ ਖਾਣੇ ਵਾਲੇ ਹੋ ਗਏ ਨੇ, ਐਨ ਪੂਰੇ ਮਿੱਠੇ ਕਿੰਨੂ ਹੋ ਗਏ ਨੇ।
ਵਧੀਆ ਹੋ ਗਿਆ ਲੈ। ਐਨ ਪਿਆ।
ਦੇਖੋ ਜੀ, ਜਦੋਂ ਸਾਨੂੰ ਨਾ ਦਿਲ ਕਰਦਾ ਨਾ, ਅਸੀਂ ਨਾ ਜਦੇ ਕਿੰਨੂ ਤੋੜ ਕੇ ਖਾ ਲੈਂਦੇ ਆ। ਕੋਈ ਬਾਜ਼ਾਰ ਜਾਣ ਦੀ ਲੋੜ ਨਹੀਂ ਹੈਗੀ, ਸਾਡੇ ਘਰ ਦੇ ਵਿੱਚ ਫਰੂਟ ਵਾਧੂ ਲੱਗੇ ਹੋਏ ਨੇ ਤੇ ਬਹੁਤ ਜ਼ਿਆਦਾ ਮਿੱਠੇ ਨੇ। ਦੇਖੋ, ਬਸ ਥੋੜੇ ਕੁ ਦਿਨਾਂ ਤੱਕ ਨਾ ਆਪਾਂ ਨਾ ਜੂਸ ਪੀਣਾ ਸਟਾਰਟ ਕਰ ਦੇਣਾ, ਕਰਕੇ ਮਿੱਠੇ ਪਏ ਨੇ।
ਨਾ ਮਿੱਠਾ ਹੋਵੇ ਹੁਣ ਤਾਂ।
ਜਿਵੇਂ ਹੁਣ ਸਰਦੀਆਂ ਸ਼ੁਰੂ ਹੋ ਚੱਲੀਆਂ ਨਾ, ਧੁੱਪਾਂ ਬਹਿ ਕੇ ਛਿੱਲ ਕੇ ਖਾਓ ਤੇ ਆਪਣਾ ਇੰਜੋਏ ਕਰੋ।
ਹੁਣ ਟਾਈਮ ਆ ਗਿਆ। ਨਾਲੇ ਆਹ ਇੱਕ ਨੇ ਖਾਵੇ।
ਫਾਈਬਰ ਹੁੰਦੀ ਇਹ ਚ?
ਫਾੜੀ ਸਣੇ ਫਾਈਬਰ ਆ ਇਹ ਚ ਬਹੁਤ। ਆਹ ਸਾਰੀ ਫਾਈਬਰ ਆ, ਧਾਗਾ ਹੀ ਆ।
ਜੇ ਘਰ ਦੇ ਵਿੱਚ ਲਾਉਣੇ ਹੋਵੇ ਨਾ, ਫਰੂਟਾਂ ਦੇ ਬੂਟੇ ਹੀ ਲਾਉਣ ਦਾ ਫਾਇਦਾ ਹੈ। ਨਾਲੇ ਤਾਂ ਫਰੂਟ ਫਰੈਸ਼ ਮਿਲ ਜਾਂਦਾ ਆਪਾਂ ਨੂੰ ਖਾਣੇ ਨੂੰ, ਨਾਲੇ ਸਾਡਾ ਜੀ ਲੱਗਿਆ ਰਹਿੰਦਾ। ਘਰ ਦੇ ਵਿੱਚ ਬੂਟੇ ਲੱਗੇ ਹੋਏ ਬਹੁਤ ਵਧੀਆ ਲੱਗਦੇ ਆ।
ਮਿੱਠਾ ਹੋ ਗਿਆ।
ਚਲੋ ਜੀ, ਇੱਧਰ ਤਾਂ ਅਸੀਂ ਨਾ ਜਿਹੜੇ ਕੱਲ੍ਹ ਬੂਟੇ ਖਰੀਦ ਕੇ ਲੈ ਕੇ ਆਏ ਤੇ ਨਾ, ਉਹ ਇਸ ਤਰ੍ਹਾਂ ਨਾ ਪਾਰਕ ਦੇ ਵਿੱਚ ਪਏ ਆ। ਕੱਲ੍ਹ ਸਾਡਾ ਨਾ ਬਿਲਕੁਲ ਵੀ ਟਾਈਮ ਨਹੀਂ ਲੱਗਿਆ ਹੈਗਾ। ਤੇ ਹੁਣ ਨਾ, ਹੁਣ ਛੋਟੂ ਲੱਗਿਆ ਹੋਇਆ ਹੈ ਲਾਉਣ। ਚਲੋ ਆਪਾਂ ਹੁਣ ਤੁਹਾਨੂੰ ਛੋਟੂ ਨੂੰ ਮਿਲਾਉਂਦੇ। ਸਾਡਾ ਛੋਟੂ ਵੀ ਲੱਗਿਆ ਹੋਇਆ ਬੂਟੇ ਲਾਉਣ। ਛੋਟੂ, ਚੱਲ ਆਪਣੇ ਭੈਣ ਭਾਈਆਂ ਨੂੰ ਬੁਲਾ, ਸਤਿ ਸ੍ਰੀ ਅਕਾਲ।
ਵਾਹ ਬਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬੂਟੇ ਲਾਉਣ ਲੱਗੇ ਹੋਏ ਆ।
ਇੱਥੇ ਦੋ ਖੁਰਪੇ ਪਏ ਨੇ।
ਕੱਢ ਕੱਢ ਕੱਢ, ਚੌੜਾ ਜਿਹਾ।
ਇਹਦੀ ਐਂ ਕਰਿਓ, ਇਹਦੀ ਚੱਕਲੀ ਤਾਰਿਓ, ਚੱਕਲੀ ਤਾਰ ਕੇ ਨਾ ਫੇਰ ਜੜ ਨੂੰ ਹਵਾ ਨਾ ਲੱਗੇ।
ਦੇਖਦੇ ਆਂ ਚੱਕਲੀ ਕਿਵੇਂ ਲੱਗੂਗੀ ਇਹਦੀ, ਚੈੱਕ ਕਰਦੇ ਆਂ। ਇਹਨੇ ਪਹਿਲਾਂ ਖੁਰਪੇ ਨਾਲ ਆਲੇ ਦੁਆਲੇ ਮਾਰਨੀ।
ਇਹ ਤਾਂ ਮੈਂ ਕਹਿੰਦੀ ਇਹਦੀ ਬੂਟਾ ਬਹੁਤ ਜ਼ਿਆਦਾ ਕਿੰਨੂ ਲੱਗੇ ਹੋਏ ਨੇ। ਦੇਖੋ ਕਿੰਨੇ ਸੋਹਣੇ ਲੱਗਦੇ, ਤੁਹਾਡਾ ਵੀ ਦਿਲ ਕਰਦਾ ਹੋਣਾ ਵੀ ਦੀਦੀ ਦੇ ਘਰ ਜਾ ਕੇ ਅਸੀਂ ਕਿੰਨੂ ਖਾ ਕੇ ਆਈਏ। ਆ ਜਾਓ ਜੀ, ਕਿੰਨੂ ਖਾਣੇ ਜਿਹਨੇ। ਦੇਖੋ ਬਹੁਤ ਗੁੱਛਿਆਂ ਦੇ ਗੁੱਛੇ ਕਿੰਨੂ ਦੇ ਲੱਗੇ ਹੋਏ ਨੇ।
ਇੱਧਰ ਬੀਬੀ ਜੀ ਹੋਰੀਂ ਅਮਰੂਦ ਤੋੜ ਕੇ ਲੈ ਕੇ ਆਏ ਨੇ। ਕਿੰਨੇ ਅਮਰੂਦ ਲੱਭ ਗਏ? ਚਾਰ। ਹੁਣ ਖਾਓਗੇ?
ਆ ਡੱਬੇ ਦੀ ਫੋਟੋ।
ਇਹਨੂੰ ਪੱਟਾ।
ਤੁਸੀਂ ਐਂ ਕਰੋ, ਜਾਂ ਗਮਲਾ ਟੇਢਾ ਕਰ ਲਓ, ਉਹ ਚੱਕਲੀ ਨਿਕਲ ਆਊਗੀ।
ਟੁੱਟ ਨਾ ਜਾਵੇ ਹੇਠਾਂ ਇਹਦੀ ਜੜ ਛੱਡੀ।
ਇਹ ਬਹੁਤ ਧਿਆਨ ਨਾਲ ਇਹਦੀ ਚੱਕਲੀ ਤਾਰ ਹੋਊਗੀ। ਇਹਨੂੰ ਟਾਈਮ ਵੀ।
ਨੋ ਬਾਹਲਾ ਨੇੜੇ ਖੁਰਪਾ ਨਾ ਲਾ, ਦੂਰ ਆ। ਨਾ ਜਾ ਨਾ, ਮਿੱਟੀ ਨਾਲ ਹੀ ਆ ਆਊਗਾ।
ਆਰਾਮ ਨਾਲ ਚੱਕੋ, ਪਿਆਰ ਨਾਲ। ਇਹਦੀਆਂ ਜਿਹੜੀਆਂ ਟਾਹਣੀਆਂ ਨਾ, ਉਹ ਕੰਧ ਕੰਨੀ ਨੂੰ ਕਰ ਦੋ।
ਉਹ ਤੋਂ ਆ ਮਿੱਟੀ ਜੀ ਕੱਢ ਮੋਟੀ ਜੀ, ਹੱਥ ਨਾਲ ਕੱਢ ਦੇ। ਲੈ ਮਿੱਟੀ ਨਾਲ ਹੀ ਪਾ ਦੇ ਮਿੱਟੀ।
ਚਲੋ ਆਪਣੀ ਮਿਹਨਤ ਪੱਲੇ ਪੈ ਗਈ।
ਇਹਨੂੰ ਉਹ ਕਰ ਦੇ, ਦੱਬ ਦੇ ਹੇਠਾਂ।
ਜੇ ਇਹਦੀ ਜੜ ਹੇਠਾਂ ਟੁੱਟ ਜਾਂਦੀ ਨਾ, ਫਿਰ ਇਹਨੇ ਬੂਟੇ ਨੇ ਸੁੱਕ ਜਾਣਾ। ਤਾਂ
ਦੇਖੀ ਹੱਥ ਪਰੇ ਕਰ।
ਚੰਗੀ ਤਰ੍ਹਾਂ ਧੋ ਦੇ ਇਹਨੂੰ, ਫਿਰ ਪਾਣੀ ਦੇ ਨਾਲ ਮਿੱਟੀ ਹੇਠਾਂ ਬਹਿ ਜੂਗੀ।
ਜੇ ਪਾਣੀ ਪਾਉਂਗੇ ਆਪੇ ਸੈੱਟ।
ਜਿੰਨਾ ਬੂਟਾ ਨੂੰ ਧਰਤੀ ਦੇ ਵਿੱਚ ਗਰੋਥ ਕਰਦਾ ਨਾ, ਉਨਾ ਗਮਲੇ ਦੇ ਵਿੱਚ ਨਹੀਂ ਕਰਦਾ ਹੈਗਾ। ਹੋਰ ਕਰਦਾ ਜਿਹੜੀ ਇੱਧਰ ਹੈ ਛੋਟੂ ਮਿੱਟੀ ਜੀ ਪਈ ਹੈ ਨਾ, ਜੜ ਦੇ ਵਿੱਚ ਨੂੰ ਕਰਦੇ। ਜ਼ਿਆਦਾ ਪਾਣੀ ਪੈਣਾ ਨਾ, ਇਹਨੇ ਸਾਰਾ ਹੀ ਨਾ ਵਿੱਚ ਦਬੂਗੀ ਮਿੱਟੀ ਇਹਨੂੰ।
ਮੈਂ ਇੱਧਰ ਵੀ ਲਾ ਦਈਏ ਜਿਹੜੇ ਖਿੱਲਿਆਂ ਦੇ ਪਏ, ਲਾ ਵੀ ਨਿਬੇੜ ਲਈਏ ਕੰਮ।
ਜਿਹੜੀ ਇੱਥੇ ਖੁਰਪੀ ਪਈ ਸੀ, ਉਹ ਕਿੱਥੇ ਗਈ?
ਆ ਬਈ ਆ ਫਿਰ ਵੀ ਇੱਥੇ।
ਐਂ ਕਰ, ਤੂੰ ਕੂੜੇ ਵਾਲੀ ਬਾਲਟੀ ਚੱਕ ਲਿਆ।
ਮਾਮੀ ਜੀ ਕੀ ਕਰਨ ਲੱਗ ਗਏ ਫਿਰ?
ਇਹ ਅੱਜ ਲਾਉਂਗੇ ਆਪਾਂ ਗੈਂਦੇ ਦੇ ਫੁੱਲ। ਮੈਂ ਕਿਹਾ ਜਿਹੜੀ ਆ ਹੁਣ ਦੁਪਹਿਰ ਖਿੜੀ ਆ ਨਾ, ਇਹ ਹੁਣ ਖਿੜਦੀ ਨਹੀਂ ਹੈਗੀ, ਇਹ ਗਰਮੀ ਦੇ ਦਿਨਾਂ ਦੇ ਵਿੱਚ ਖਿੜਦੀ ਆ।
ਇਹ ਪੱਟ ਦੇਣੀ ਆ।
ਇਹਦੀ ਜਗ੍ਹਾ ਤੇ ਨਾ ਹੁਣ ਆਪਾਂ ਨੇ ਉਹ ਲਾ ਦੇਣੇ ਆ, ਗੈਂਦੇ ਦੇ ਫੁੱਲ ਲਾ ਦੇਣੇ ਆ।
ਇਹਦੀ ਜੜ ਪੱਟ ਕੇ ਦੇਖ ਤਾਂ, ਜੜ ਨਹੀਂ ਪੱਟ ਹੁੰਦੀ।
ਕਿਹਦੀ?
ਵਿੱਚੋਂ ਜੜ ਖਿੱਚ ਲਓ।
ਜੜ ਤਾਂ ਖਿੱਚੀ ਹੁੰਦੀ, ਹਲੇ ਤਾਂ ਗਿੱਲੇ ਆ ਨਾ।
ਹਾਂ, ਐਂ ਜੜੇ ਪੱਟ ਇਹਦੀ, ਜੜੇ ਦੀ ਇਹਦੀ ਗਾਂ ਉਧਰ ਲਾ ਦਾਂਗੇ ਫਿਰ ਗਰਮੀਆਂ 'ਚ ਫੇਰ ਹੋ ਜੂ।
ਉਹ ਬੜੇ ਗਮਲੇ ਚ ਲਾ ਦੋ ਸਾਰੇ, ਵਧੀਆ ਲੱਗਣਗੇ।
ਸਾਰੇ ਨਾ ਜਿੰਨੇ ਵੀ ਦੁਪਹਿਰ ਖਿੜੀ ਆ, ਪੂਰੀ ਰੱਖ ਦੋ ਪਹਿਲਾਂ, ਇੱਕ ਗਮਲੇ ਦੇ ਵਿੱਚ ਲਾ ਦੇਣੇ। ਜਦੋਂ ਗਰਮੀ ਦਾ ਸੀਜ਼ਨ ਸ਼ੁਰੂ ਹੋਣਾ ਨਾ, ਫਿਰ ਆਹੀ ਫੁੱਟੇ ਆਉਂਦੀ ਆ। ਇਹਨੂੰ ਉਰੀ ਰੱਖ
ਹੂੰ।
ਇਹੀ ਫੁੱਟੇ ਹੋਣੇ ਨਾ, ਇਹ ਜੜ ਵਾਲੀ ਆ, ਜੜ ਵਾਲੀ ਆ।
ਦੋ, ਇਹਨੇ ਉਰੀ ਰੱਖ ਦੋ, ਫਿਰ ਮਿੱਟੀ ਸਾਰੇ ਵਿਹੜੇ 'ਚ ਹੋ ਜਾਣੀ ਆ। ਬਾਅਦ ਵਿੱਚ ਤੇ ਲਾ ਦਿੰਨੇ ਆ। ਉਹ ਲਿਆ ਦੋ ਮੈਨੂੰ ਜਿਹੜੇ ਗਮਲੇ ਫੁੱਲ ਲਾਉਣੇ ਆ। ਇਹਨੂੰ ਛੋਟੂ ਬਾਅਦ ਚ ਰੱਖੂਗੇ, ਪਹਿਲਾਂ ਲਿਆ ਗਮਲਿਆਂ 'ਚੋਂ ਮਿੱਟੀ ਨਿਕਲਣੀ ਆ ਥੋੜੀ ਥੋੜੀ।
ਇਹਨੂੰ ਵਿੱਚ ਲਾਉਣੀ ਆ ਇਹ ਵਿੱਚ।
ਤੂੰ ਮੈਨੂੰ ਥੈਲੀ ਦੇ ਵਿੱਚੋਂ ਨਾ ਬੂਟੇ ਕੱਢ ਕੱਢ ਕੇ ਦੇਈ ਚੱਲ। ਦੇਖੋ ਜੀ, ਸਾਨੂੰ ਬੂਟਿਆਂ ਨਾਲ ਇੰਨਾ ਜ਼ਿਆਦਾ ਪਿਆਰ ਆ ਨਾ, ਸਾਡੀ ਸਾਰੀ ਫੈਮਿਲੀ ਨਾ ਬੂਟੇ ਲਾਉਣ ਲੱਗੀ ਹੋਈ ਹੈ।
ਸਿੱਧਾ ਰੱਖੋ ਥੋੜਾ ਜਿਹਾ, ਮਿੱਟੀ ਹੋਰ ਕੱਢਣੀ ਇਹਦੀ ਥੋੜੀ।
ਨਹੀਂ ਨਹੀਂ, ਬਹੁਤ ਹੈ ਮਿੱਟੀ, ਬਸ ਬਹੁਤ ਹੈ, ਨਹੀਂ ਹੇਠਾਂ ਨੂੰ ਜੜ ਛੱਡ ਜਾਣੀ।
ਇਹ ਪਤਾ ਨਹੀਂ ਕਾਹਦੇ ਇੰਨੇ ਵਿੰਗੇ ਟੇਢੇ ਜਿਹੇ ਫੁੱਲ ਕਾਹਦੇ ਇੰਨੇ।
ਪਾਣੀ ਪੂਣੀ ਪਾਉਂਦੇ ਨੇ, ਫਿਰ ਉਹ ਗਿੱਲੀ ਮਿੱਟੀ ਹੋ ਜਾਂਦੀ ਆ, ਵਿੰਗੇ ਹੋ ਜਾਂਦੇ। ਆਹ ਦੇਖਾ ਵਿੰਗਾ ਹੋਇਆ ਹੋਇਆ।
ਚਲੋ ਜੀ, ਆਪਾਂ ਨੇ ਗੈਂਦੇ ਦਾ ਫੁੱਲ ਲਾ ਦਿੱਤਾ ਏ। ਦੇਖੋ ਇਹਦੇ ਕਿੰਨੇ ਸੋਹਣੇ ਫੁੱਲ ਨੇ, ਐਨ ਪੂਰੇ ਗੁੱਟ ਵਾਲੇ ਫੁੱਲ ਨੇ, ਵਧੀਆ ਲੱਗਦੇ ਨੇ।
ਵਧੀਆ ਲੱਗਦੇ ਨੇ।
ਤੇ ਇਸ ਤਰ੍ਹਾਂ ਜਦੋਂ ਤੁਸੀਂ ਘਰ ਦੇ ਵਿੱਚ ਬੂਟੇ ਲਾਉਣੇ ਹੁੰਦੇ ਨਾ, ਰਲ ਮਿਲ ਕੇ ਨਾ ਸਾਰੀ ਫੈਮਿਲੀ ਨਾ ਇਸ ਤਰ੍ਹਾਂ ਬੂਟੇ ਲਾਇਆ ਕਰੋ ਤੇ ਮਾਲੀ ਤੇ ਡਿਪੈਂਡ ਨਾ ਰਿਹਾ ਕਰੋ ਵੀ ਮਾਲੀ ਲਿਆਊਗਾ ਬੂਟੇ ਉਹੀ ਲਾਊਗਾ।
ਜੜ ਵੱਢ ਜਾ ਰਹੀ ਜੜ। ਲੈ ਹੁਣ ਉੱਧਰ ਦੁਆ ਲਵਾ। ਇਹ ਹੁਣ ਇਹ ਡੂੰਘਾ ਕੱਢ ਦਿਆ ਐ ਥੋੜਾ ਜਿਹਾ
ਆਪ ਹੱਥੀਂ ਕੰਮ ਕਰਨੇ ਦੇ ਵਿੱਚ ਨਾ ਸਕੂਨ ਮਿਲਦਾ ਏ। ਜਿਹੜਾ ਬੰਦੇ ਨੇ ਹੱਥੀਂ ਕੰਮ ਕਰਿਆ ਵਾ ਹੁੰਦਾ ਨਾ ਤੇ ਬਹੁਤ ਜ਼ਿਆਦਾ ਦਿਲ ਵੀ ਕਰਦਾ ਏ।
ਆਹ ਲਵਾ ਦੀ ਉੱਥੇ। ਮੈਂ ਪੱਟਦਾ ਇਹ।
ਛੋਟੂ ਥੋੜੀ ਜਿਹੀ ਨਾ ਮਿੱਟੀ ਵੱਧ ਕੱਢਿਆ ਕਰ, ਉਹ ਆਏ ਆ ਥੈਲੀ ਦੇ ਵਿੱਚ ਵੀ ਨਾ ਮਿੱਟੀ ਹੈਗੀ ਜ਼ਿਆਦੇ ਆ, ਉਹ ਫਿਰ ਹਵਾ ਚੱਲਦੀ ਆ, ਹਵਾ ਚੱਲਣ ਦੇ ਨਾਲ ਨਾ ਸਾਰੇ ਬੂਟੇ ਪੇ ਹਿੱਲ ਜਾਂਦੇ ਆ। ਜ਼ਿਆਦੇ ਕੱਢ ਮਾੜੀ ਜਿਹੀ। ਇਹ ਪਹਿਲਾਂ ਦੁਪਹਿਰ ਹਿੜੀ ਕਰਕੇ ਨਾ ਮੈਂ ਥੋੜੀ ਜਿਹੀ ਜ਼ਿਆਦੇ। ਚਲੋ ਜੀ, ਹੁਣ ਆਪਾਂ ਨਾ ਐਕਣ ਮਿਕਸ ਕਰਕੇ ਲਾਵਾਂਗੇ। ਹੁਣ ਇਹ ਲਾਉਣ ਲੱਗਿਆ ਵੀ ਮੈਨੂੰ ਤਾਂ ਨਾ ਪਹਿਲਾਂ ਤੋਂ ਹੀ ਸ਼ੌਂਕ ਹੈ, ਬਚਪਨ ਤੋਂ ਹੀ ਬਹੁਤ ਜ਼ਿਆਦਾ ਸ਼ੌਂਕ ਹੈ।
ਮੰਮੀ ਜੀ, ਤੁਹਾਨੂੰ ਕਾਫੀ ਸ਼ੌਂਕ ਹੈ ਬਾਗਬਾਨੀ ਦਾ। ਵਧੀਆ ਲੱਗਦਾ। ਬਚਪਨ 'ਚ ਵੀ ਲਾਉਂਦੇ ਹੁੰਦੇ ਸੀਗੇ?
ਲੈ ਮੈਂ ਤਾਂ ਬਹੁਤ ਕੰਮ ਕਰਦੀ ਹੁੰਦੀ ਸੀ ਬਚਪਨ 'ਚ।
ਹੂੰ।
ਜੇ ਮੈਂ ਬਚਪਨ ਦੇ ਵਿੱਚ ਕੰਮ ਕਰਿਆ ਹੋਇਆ ਤਾਂ ਨਾ, ਤਾਂ ਹੁਣ ਮੈਨੂੰ ਹੁਣ ਤੱਕ ਸ਼ੌਂਕ ਹੈ ਬੂਟੇ ਲਾਉਣ ਦਾ। ਸ਼ੌਂਕ ਤਾਂ ਬੰਦੇ ਨੂੰ ਚਾਹੀਦਾ। ਦੇਖੋ ਜੀ, ਕੋਈ ਵੀ ਕੰਮ ਆ ਖੁਸ਼ੀ ਖੁਸ਼ੀ ਕਰਿਆ ਕਰੋ ਤੇ ਐਨ ਖੁਸ਼ ਰਿਹਾ ਕਰੋ। ਇਹ ਆਪਣੀ ਛੋਟੀ ਜਿਹੀ ਜ਼ਿੰਦਗੀ ਆ, ਕੱਲ੍ਹ ਨੂੰ ਪਤਾ ਨਹੀਂ ਆਪਣੇ ਨਾਲ ਕੀ ਹੋ ਜਾਣਾ ਕੀ ਨਹੀਂ ਹੋਣਾ ਹੈਗਾ। ਤੇ ਪੂਰੇ ਨਾ ਇੰਜੋਏ ਕਰਿਆ ਕਰੋ। ਇੱਥੇ ਤੇ ਆਪਾਂ ਨੇ ਕੁਛ ਨਹੀਂ ਲੈ ਕੇ ਜਾਣਾ, ਖਾਲੀ ਹੱਥ ਆਏ ਆ ਖਾਲੀ ਹੱਥ ਚਲੇ ਜਾਣਾ ਹੈ। ਬਸ ਸਾਰੇ ਨਾਲ ਨਾ ਰਲ ਮਿਲ ਕੇ ਰਿਹਾ ਕਰੋ, ਛੋਟਿਆਂ ਨੂੰ ਪਿਆਰ ਕਰੋ, ਵੱਡਿਆਂ ਦਾ ਸਤਿਕਾਰ ਕਰੋ, ਬਸ ਮੇਰੀ ਤਾਂ ਇਹੀ ਕਹਿਣਾ ਹੈ। ਹੁਣ ਆਪਾਂ ਬੂਟੇ ਲਾਉਣੇ ਆ। ਦੇਖੋ ਜੀ, ਇੱਧਰ ਸਾਡਾ ਛੋਟੂ ਵੀ, ਛੋਟੂ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਛੋਟੂ, ਤੈਨੂੰ ਵੀ ਬਚਪਨ ਤੋਂ ਸ਼ੌਂਕ ਹੈ ਬੂਟਿਆਂ ਦਾ?
ਉਹ ਮੈਂ ਬਚਪਨ ਤੋਂ ਇਹੀ ਕੁਝ ਕਰਦਾ।
ਦੇਖੋ ਜੀ, ਇਹ ਤਾਂ ਵਿਚਾਰਾ ਨਾ ਖੇਤੀਬਾੜੀ ਦਾ ਕੰਮ ਕਰਦਾ, ਇਹ ਤਾਂ ਸਾਰੀ ਦਿਹਾੜੀ ਨਾ ਖੇਤੀਬਾੜੀ ਦਾ ਕੰਮ ਵਿੱਚ ਇਹ ਵਿਚਾਰਾ ਬਿਜੀ ਰਹਿੰਦਾ ਏ ਬੂਟੇ ਦਾ।
ਮੇਰੇ ਨਾਲ।
ਦੇਖੋ ਜੀ, ਇੱਧਰ ਆਪਾਂ ਨੇ ਨਾ ਚਾਰ ਗਮਲਿਆਂ ਦੇ ਵਿੱਚ ਲਾ ਦਿੱਤੇ ਨੇ ਬੂਟੇ ਤੇ ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਤੇ ਇੱਧਰ ਅਸੀਂ ਧਨੀਆ ਵੀ ਬੀਜਿਆ ਹੋਇਆ, ਕਈ ਵਾਰ ਖੇਤ ਵਿੱਚ ਜਾਣ ਦਾ ਟਾਈਮ ਨਹੀਂ ਨਾ ਹੁੰਦਾ ਹੈਗਾ, ਬਸ ਗਮਲੇ ਵਿੱਚੋਂ ਤੋੜ ਕੇ ਨਾ ਸਬਜ਼ੀ ਦੇ ਵਿੱਚ ਪਾ ਲੈਂਦੇ ਆਪਾਂ ਧਨੀਆ। ਪਰ ਗੈਂਦਾ ਬਹੁਤ ਵਧੀਆ ਛੋਟੂ। ਦੇਖੋ ਜੀ, ਇੱਧਰ ਆਪਣੇ ਨਾ ਗੈਂਦੇ ਲਿਆ ਕੇ ਰੱਖੇ ਹੋਏ ਨੇ। ਖੁਰਪਾ ਲੈ ਲਓ, ਖੁਰਪੇ ਦੇ ਨਾਲ ਨਾ ਇਹਦੇ ਵਿੱਚ ਕੱਖ ਜੰਮੇ ਹੋਏ ਨੇ।
ਕਿੰਨੇ ਸੋਹਣੇ ਲੱਗਣ ਲੱਗ ਗਏ ਗਮਲੇ। ਨਾ ਨਾ, ਤੁਸੀਂ ਗਲਤ ਲਾਉਨੇ ਆ। ਇੱਕ ਫੁੱਲ ਦੂਆ ਲਾਓ, ਇੱਕ ਫੁੱਲ ਦੂਆ ਲਾਓ, ਇੱਕਣ ਵਧੀਆ ਲੱਗਣਗੇ। ਆ ਦੋ ਸੇਮ ਇੱਕੋ ਜਿਹੇ ਹੋ ਗਏ।
ਉਹ ਘੱਟ ਨੇ ਥੋੜੇ ਜਿਹੇ ਬੂਟੇ।
ਕੁਛ ਨਹੀਂ ਹੁੰਦਾ ਹੈਗਾ, ਉਰੇ ਇੱਕਣ ਲਾਓ, ਵਧੀਆ ਲੱਗਣਗੇ ਫਿਰ।
ਕੋਈ ਗੱਲ ਨਹੀਂ।
ਲਾ ਦੋ ਉਰੇ, ਬਦਲਵੇਂ ਲਾ ਦੋ ਉਰੇ।
ਬਦਲ ਕੇ ਲਾਓ ਨਾ, ਉਹ ਜੀ ਟੌਰ ਨਹੀਂ ਬਣਨੀ ਹੈਗੀ ਫਿਰ ਫੁੱਲਾਂ ਦੀ।
ਨਾ, ਇਹਨੂੰ ਇੱਧਰ ਲਾ ਦਿੰਦੇ ਆ।
ਹਾਂ, ਇਹਦੀ ਜਗ੍ਹਾ ਤੇ ਉਹ ਲਾਓ, ਸੰਗਤਰੀ ਜਿਹਾ ਵਧੀਆ ਲੱਗਦਾ ਏ।
ਉਹ ਵਧੀਆ ਜੀ।
ਉਹ ਵੈਸੇ ਮੌਸਮ ਦੇ ਹਿਸਾਬ ਨਾਲ ਇਹ ਫੁੱਲ ਵਧੀਆ ਲੱਗਦੇ ਨੇ।
ਗੇਂਦਾ ਦਾ ਠੀਕ ਆ, ਨਾਲੇ ਸਸਤਾ ਪੈਂਦਾ, ਨਾਲੇ ਇਹ ਵੱਧ ਟਾਈਮ ਰਹਿੰਦਾ।
ਨਾਲੇ ਇਹਦੀ ਟੌਰ ਵੀ ਵੱਧ ਹੈ।
ਅੱਗੇ ਡੇਲੀਆ ਬਹੁਤ ਮਸ਼ਹੂਰ ਤਾ।
ਉਹ ਨਹੀਂ, ਹੁਣ ਡੇਲੀਆ ਨਹੀਂ ਵਧੀਆ ਲੱਗਦਾ ਹੈਗਾ।
ਇਹ ਠੀਕ ਆ, ਸਦਾ ਬਹਾਰ ਆ, ਨਾਲੇ ਖੁਸ਼ਬੂ ਆਊਗੀ ਵਧੀਆ। ਇਹ ਗੇਂਦਾ ਪਹਿਲਾਂ ਤੋਂ ਹੀ ਮਸ਼ਹੂਰ ਆ।
ਇਹਦੀ ਤਾਂ ਕਹਿੰਦੇ ਹੁੰਦੇ ਆ, ਕਹਿੰਦੇ ਵੀ ਇਹਦੀ ਪਨੀਰੀ ਵੀ ਤਿਆਰ ਹੋ ਜਾਂਦੀ ਆ। ਹੁਣ ਆਪਾਂ ਤਾਂ ਇੰਨਾ ਉਹ ਨਹੀਂ, ਕੋਸ਼ਿਸ਼ ਨਹੀਂ ਕਰਦੇ ਹੈਗੇ, ਚੱਲ ਬੂਟਾ ਹੀ ਲਿਆਉਨੇ ਆ।
ਉਹ ਤਾਂ ਹੋ ਜਾਂਦੀ ਆ ਫਿਰ।
ਪਨੀਰੀ ਇਹਦੀ ਹੋ ਜਾਂਦੀ ਆ ਤਿਆਰ। ਦੇਖ ਲਓ ਵੀ ਫੁੱਲੇ ਫੁੱਲ ਕਰਤੇ ਘਰ ਦੇ ਵਿੱਚ।
ਹਾਂ,
ਹਾਂ ਬਈ, ਤੁਹਾਡੇ ਬਿਹਾਰ 'ਚ ਵੀ ਹੈਗੇ ਕਿਹੜੇ ਬੂਟੇ ਗੇਂਦੇ ਦੇ ਵਧੀਆ?
ਲਾ ਦੋ ਇਹ। ਸਾਡੇ ਤਾਂ ਬਥੇਰੇ ਲੱਗੇ ਹੋਏ ਨੇ, ਮੰਦਰਾਂ 'ਚ ਲੱਗਦੇ ਨੇ, ਸਾਡੇ ਘਰੇ ਨਹੀਂ ਲਾਉਂਦਾ ਕੋਈ।
ਅੱਛਾ, ਘਰੇ ਹੀ ਲਾਉਂਦਾ।
ਉਹ ਇਹਦੀ ਤੀਵੀਂ ਦਾ ਗੱਲਾਂ ਬਹੁਤ ਸੁਣਾਉਂਦੀ ਐ। ਇਹਦਾ ਵਿਚਾਰਾ ਨਾ ਬਸ ਜੇ ਬੁਲਾ ਲਓ ਤਾਂ ਬੋਲ ਪੈਂਦਾ ਏ। ਜਿਵੇਂ ਨਾ ਕਹਿੰਦੇ ਹੁੰਦੇ ਵੀ ਮੁੱਲ ਦਾ ਹੀ ਬੋਲਦਾ, ਉਹ ਗੱਲ ਐ। ਤੂੰ ਮਾੜਾ ਮੋਟਾ ਬੋਲਿਆ ਕਰ, ਤੇਰੀ ਤੀਵੀਂ ਦੀ ਸਪੀਡ ਤਾਂ ਬਹੁਤ ਐ ਬੋਲਣ ਦੀ।
ਘਰੇ ਜੇ ਲਾਵੇਂਗੇ ਤਾਂ ਹੀ ਲੱਗਣਗੇ, ਲਾਇਆ ਕਰੋ।
ਫੁੱਲ ਲਾਇਆ ਕਰੋ।
ਉਹ ਘਰਾਂ 'ਚ ਕਿੱਥੇ ਲੱਗੇ ਹੋਏ ਆ?
ਉੱਥੇ ਜ਼ਿਆਦਾਤਰ ਘਰ ਵੀ ਦੂਏ ਨਾ, ਜ਼ਿਆਦਾ ਛੱਪੜ ਦੇ ਘਰ ਨੇ। ਪੱਕੇ ਦਾ ਹੁਣ ਪੈਣ ਲੱਗੇ ਨੇ ਕਿਤੇ ਕਿਤੇ।
ਨਹੀਂ ਨਹੀਂ, ਉੱਥੇ ਕੋਈ ਕੋਠੇ ਪਰ ਥੋੜੋ ਲਾਉਣੇ ਆ, ਲਾਉਣੇ ਤਾਂ ਵਿਹੜੇ 'ਚ ਐ। ਵਿਹੜੇ 'ਚ ਤਾਂ ਬੂਟਾ ਲਾ ਹੀ ਸਕਦਾ ਬੰਦਾ।
ਉਹ ਰਿਵਾਜ ਨਹੀਂ ਹੋਣਾ ਇਹਨਾਂ ਦੇ, ਘੱਟ ਹੋਊ ਉੱਥੇ।
ਨਹਾਉਣ ਜਾਂਦੇ ਨੇ ਬਾਅਦ ਚ?
ਹਾਂ ਜੀ, ਹਾਂ।
ਇਹ ਛਠ ਪੂਜਾ ਤੋਂ ਬਾਅਦ ਚ ਨਹਾਉਣ ਜਾਂਦੇ ਹੋਣਗੇ।
ਹਾਂ ਜੀ, ਉਹਨੂੰ ਗੰਗਾ ਇਸ਼ਨਾਨ ਬੋਲਦੇ ਆ।
ਇਹ ਗੰਗਾ ਇਸ਼ਨਾਨ, ਇਹ ਸਿਆਣੇ ਸਿਆਣੇ ਜਾਂਦੇ ਨੇ।
ਹਾਂ ਜੀ।
ਜਿਹੜੇ ਵਰਤ ਰੱਖਦੇ ਨਾ, ਉਹ ਜਾਂਦੇ ਆ ਫਿਰ।
ਹਾਂ ਜੀ, ਉਹ ਵੀ ਜਾਂਦੇ, ਆਮ ਬੰਦੇ ਵੀ ਜਾਂਦੇ ਜੀ।
ਅੱਛਾ, ਨਦੀ ਵਿੱਚ ਨਹਾਉਣ ਜਾਂਦੇ ਆ?
ਹਾਂ ਜੀ, ਹਾਂ, ਗੰਗਾ ਨਦੀ 'ਚ।
ਜ਼ਿਆਦਾ ਉਹ ਖਾਦ ਖੂਦ ਦੀ ਵੀ ਲੋੜ ਨਹੀਂ ਹੁੰਦੀ, ਇੱਕ ਨੇ ਹੋ ਜਾਣੇ ਨੇ ਬਥੇਰੇ ਤਾਂ।
ਆਰਾਮੀ ਹੋ ਜਾਂਦੇ ਆ।
ਹੁੰਦੀ ਹੈ ਲੋੜ।
ਨਹੀਂ, ਇਹਨੂੰ ਕੋਈ ਲੋੜ ਨਹੀਂ ਐਡੀ।
ਹੁੰਦੀ ਹੈ।
ਇਹ ਤਾਂ ਆਮ ਹੀ ਹੋ ਜਾਂਦੇ ਨੇ।
ਕਿੰਨੀ ਸੋਹਣੀ ਇਹਨਾਂ ਦੀ ਖੁਸ਼ਬੂ ਹੈ ਨਾ, ਬਹੁਤ ਵਧੀਆ ਖੁਸ਼ਬੂ ਹੈ।
ਹੁਣ ਤਾਂ ਉੱਧਰ ਲੱਗਣਗੇ ਬੂਟੇ।
ਬਸ ਇੱਧਰ ਰਹਿ ਗਏ ਨੇ, ਚਾਰ ਛੇ ਸੱਤ ਗਮਲੇ ਹੈਗੇ ਨੇ। ਨਹੀਂ, ਮੈਂ ਵੀ ਫਟਾਫਟ ਇਹਦਾ ਕੰਮ ਨਿਬੇੜਾਂ।
ਬੀਬੀ, ਦੇਖ ਲਓ ਕਿੰਨੇ ਕਰੇਲੇ ਲੱਗੇ ਹੋਏ ਨੇ ਜੀ।
ਇਹ ਹੁਣ ਛੋਟੂ ਸਰਦੀ ਵਾਲੇ ਕਰੇਲੇ ਨੇ, ਹੁਣ ਇਹਨਾਂ ਨੂੰ ਸੁੰਡੀ ਨਹੀਂ ਨਾ ਪੈਣੀ ਹੈਗੀ।
ਹਾਂ ਜੀ।
ਬਿਨਾਂ ਰੇਹ ਸਪਰੇਅ ਦੇ ਕਰੇਲੇ ਨੇ ਇਹ।
ਹਾਂ ਜੀ।
ਇਹ ਕਿੰਨੇ ਕਰੇਲੇ ਲੱਗੇ ਹੋਏ ਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇੱਕ ਇੱਕ ਕਰੇਲਾ ਆ ਜਾਣਾ ਆਪਣੀ ਸਾਰੀ ਫੈਮਿਲੀ ਨੂੰ। ਤੇ ਜਿੱਦਣ ਥੋੜੇ ਜਿਹੇ ਬੜੇ ਹੋ ਗਏ ਨਾ, ਫਿਰ ਇਹਨਾਂ ਨੂੰ ਭਰ ਕੇ ਬਣਾਵਾਂਗੇ। ਇਹੀ ਜਿਹੀ ਸਬਜ਼ੀ ਕਿਤੇ ਮਿਲਦੀ ਆ ਬਿਨਾਂ ਰੇਹ ਸਪਰੇਅ ਤੇ। ਦੇਖੋ ਜੀ, ਚਾਰੇ ਪਾਸੇ ਨੂੰ ਨਾ ਬੇਲ ਐਨ ਫੈਲਰ ਗਈ ਆ, ਪਾਣੀ ਮਿਲੀ ਜਾਂਦਾ ਨਾ ਓਨੇ ਜ਼ਿਆਦਾ। ਦੇਖੋ ਕਿੰਨੇ ਜ਼ਿਆਦਾ ਫੁੱਲ ਲੱਗੇ ਹੋਏ ਨੇ।
ਜਿਹੜੇ ਆਹ ਨੇ ਹੁਣ, ਜਿਹੜੇ ਆਹ ਬੂਟੇ ਨੇ, ਇਹਨਾਂ ਨੂੰ ਡੋਡੀ ਆਉਣ ਲੱਗ ਗਈ, ਇਹਨਾਂ ਦਾ ਫੁੱਲ ਵੀ ਬਹੁਤ ਸੋਹਣਾ ਹੁੰਦਾ।
ਨੇ ਫੁੱਲ।
ਲਾਲ ਰੰਗ, ਚਿੱਟਾ ਰੰਗ, ਇਹ ਵਧੀਆ
ਆਹ ਨਾ ਪੱਟੀ ਹੈ, ਇਹ ਸਰਦੀਆਂ ਵਾਸਤੇ ਹੀ ਲੱਗਣੇ ਫੁੱਲ।
ਆਹ ਤਾਂ ਰਹਿਣ ਦੀ ਉਹਨਾਂ ਦੇ।
ਆ ਵੀ ਸੋਹਣੇ ਲੱਗਦੇ ਨੇ ਗੁਲਾਬੀ ਰੰਗ ਦੇ ਫੁੱਲ ਉਹ ਵਾਲੇ।
ਹਾਂ।
ਇਹ ਤਾਂ ਨਾ ਜਿਹੜੇ ਆਪਾਂ ਨੇ ਹੇਠਾਂ ਬੂਟੇ ਲਾਏ ਹੋਏ ਨੇ, ਇਹ ਸਦਾ ਬਹਾਰ ਦੇ ਬੂਟੇ ਆ, ਇਹਨਾਂ ਨੂੰ ਪੱਟਣ ਦੀ ਲੋੜ ਨਹੀਂ ਪੈਂਦੀ।
ਉਹ ਸਦਾ ਬਹਾਰ ਦਾ ਬੂਟਾ।
ਇਹ ਸਰਦੀਆਂ ਦੇ ਵਿੱਚ, ਗਰਮੀਆਂ ਦੇ ਵਿੱਚ ਨਾ ਬਸ ਫੁੱਲ ਖਿੜਿਆ ਹੀ ਮਿਲੂਗਾ ਤੁਹਾਨੂੰ।
ਇਹ ਸ਼ੂਗਰ ਵਾਲੇ ਵੀ ਖਾਂਦੇ ਨੇ ਇਹਨਾਂ ਨੂੰ ਕੁੱਟ ਕੇ।
ਇਹ ਸ਼ੂਗਰ ਵਾਲੇ ਵਾਸਤੇ ਬਹੁਤ ਵਧੀਆ ਨੇ। ਸਵੇਰੇ ਉੱਠ ਕੇ ਨਾ ਖਾਲੀ ਪੇਟ ਇਹਦਾ ਇੱਕ ਪੱਤਾ ਖਾਇਆ ਕਰੋ, ਤੁਹਾਡੀ ਨਾ ਸ਼ੂਗਰ ਦਾ ਨਾ ਬਹੁਤ ਜ਼ਿਆਦਾ ਫਰਕ ਪੈਣਾ ਸ਼ੁਰੂ ਹੋ ਜਾਣਾ।
ਕਰਦੇ ਹੋ, ਗੜਾਈ ਕਰਦੇ ਹੋ?
ਇਹ ਬੂਟੇ ਦੇ ਵਿੱਚ ਨਾ ਬਹੁਤ ਜ਼ਿਆਦਾ ਨਾ ਖੱਬਲ ਹੋਇਆ ਪਿਆ ਹੈ। ਮੈਂ ਕਿਹਾ ਇਹਨੂੰ ਹਵਾ ਹੁਵਾ ਨਹੀਂ ਲੱਗਦੀ ਹੈਗੀ, ਇਹਦੀ ਚੰਗੀ ਤਰ੍ਹਾਂ ਗੜਾਈ ਕਰ ਦੇਵਾਂ। ਇਹਦੇ ਫੁੱਲ ਬਹੁਤ ਵਧੀਆ ਖਿੜਦੇ ਆ ਸਰਦੀਆਂ ਦੇ ਦਿਨਾਂ ਦੇ ਵਿੱਚ। ਥੋੜ੍ਹਾ ਆ ਵੀ ਬੂਟੇ ਲਾ ਤੇ ਮੁੜ ਕੇ ਇਹਨਾਂ ਨੂੰ ਪੁੱਛਣਾ ਨਹੀਂ ਹੈਗਾ। ਇਹਨਾਂ ਦੀ ਗੋਡੀ, ਪਾਣੀ, ਰੇਹ, ਇਹਨਾਂ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈ। ਦੇਖੋ, ਇਸ ਤਰ੍ਹਾਂ ਵਿੱਚ ਇਹਦੇ ਖੱਬਲ ਜੰਮਿਆ ਪਿਆ ਹੈ।
ਸਾਫ਼ ਹੋ ਗਿਆ।
ਸਾਫ਼ ਹੋ ਗਿਆ। ਹੋਰ ਬੰਦੇ ਨੂੰ ਨਾ ਹੱਥੀਂ ਕਮਾਈ ਕਰਨੀ ਚਾਹੀਦੀ ਹੈ, ਤਾਂ ਹੀ ਤਾਂ ਬੱਤੀਆਂ ਤੇ ਫਿਰ 33 ਬਣਦੇ ਆ। ਜੇ ਆਪਾਂ ਨੇ ਹੱਥ ਹਿਲਾਉਣਾ ਹੀ ਨਹੀਂ ਹੈਗਾ, ਫਿਰ ਬੱਤੀਆਂ ਤੇ 33 ਕਿਵੇਂ ਬਣ ਜਾਣਗੇ?
33ਆਂ ਤੇ 32 ਵੀ ਬਣ ਸਕਦੇ ਨੇ।
ਨਹੀਂ, ਨਹੀਂ।
ਕਈ ਵਾਰ ਘਾਟਾ ਵੀ ਪੈ ਜਾਂਦਾ।
ਨਹੀਂ, ਨਹੀਂ, ਘਾਟਾ ਤਾਂ ਆਪਾਂ ਨੇ ਸਿੱਖਿਆ ਹੀ ਨਹੀਂ ਹੈਗਾ ਜ਼ਿੰਦਗੀ ਦੇ ਵਿੱਚ।
ਬੀਬੀ, ਤੁਸੀਂ ਬਹੁਤ ਸਹੀ ਗੱਲਾਂ ਕਰਦੇ ਹੋ ਜੀ ਸਾਰੀਆਂ ਹੀ।
ਲੈ ਹੋਰ ਗੱਲਾਂ, ਨਾਲੇ ਤਾਂ ਇੱਕ ਦੂਜੇ ਨੂੰ ਬੰਦੇ ਨੂੰ ਸਿੱਖਿਆ ਮਿਲਦੀ ਹੈ ਵੀ ਮਿਹਨਤ ਦੇ ਵਿੱਚ ਹੀ ਹੈ ਸਾਰਾ ਕੁਝ।
ਮਿਹਨਤ ਕਰਕੇ ਹੀ ਸਭ ਕੁਝ ਹੁੰਦਾ।
ਮਿਹਨਤ ਕਰਕੇ ਹੀ ਸਭ ਕੁਝ ਬਣਦਾ ਹੈ।
ਆਹ ਤਾਂ ਰਹਿਣ ਦੇ ਫੁੱਲ ਜਿਹਾ।
ਕਟਾਈ ਕੀਤੀ ਆ।
ਜੇ ਆਪਾਂ ਨੇ ਇੱਕ ਹੱਥ ਔਰ ਦੋ ਹੱਥਾਂ ਦਾ ਕਿੰਨਾ ਜ਼ਿਆਦਾ ਫਰਕ ਹੁੰਦਾ ਹੈ। ਜੇ ਆਪਾਂ ਆਪਣੇ ਪਰਿਵਾਰ ਦੇ ਨਾਲ ਨਾ ਹੱਥ ਨਾਲ ਹੱਥ ਮਿਲਾ ਕੇ ਉਹ ਕਰੂੰਗੇ ਨਾ, ਕੰਮ ਕਰੂੰਗੇ, ਤਾਂ ਕਿਤੇ ਜਾ ਕੇ ਤਰੱਕੀ ਮਿਲਦੀ ਹੈ।
ਛੋਟੂ, ਇੱਥੇ ਹੈਗੇ ਬੂਟੇ ਪੂਰੇ?
ਹਾਂ ਜੀ, ਹੈਗਾ ਉਰੇ ਤਾਂ।
ਇੱਕ ਰੰਗ ਬਰੰਗਾ ਤੁਸੀਂ ਲਾਉਣਾ ਤਾਂ ਆਪਣੇ ਕੋਲ ਹੁਣ ਇੱਕੇ ਰੰਗ ਦੇ ਹੋ ਗਏ ਸਾਰੇ।
ਹਾਂ, ਇਹ ਰੰਗ ਬਿਰੰਗਾ ਘੱਟ ਸੀ ਆਪਣੇ ਕੋਲ, ਆਹੀ ਜ਼ਿਆਦਾ ਸੀ।
ਹੈਂ, ਇਹਦੇ ਮਿਲਾ ਕੇ ਹੀ ਲੈ ਕੇ ਆਉਣੇ ਚਾਹੀਦੇ। ਉਹ ਲੈ ਛੋਟੂ, ਭਰ ਲੈ ਖੁੰਝੇ ਨਾ ਆ ਲਾ ਦੇ। ਇਹ ਉੱਥੋਂ ਮੈਂ ਪੱਟ ਕੇ ਲੈ ਕੇ ਆਈ ਹੋਈ ਆ। ਇਹ ਦੋ ਰੰਗ ਦੇ ਨਾ ਵਧੀਆ ਲੱਗਣਗੇ, ਇੱਧਰਲੀ ਸਾਈਡ ਲਾ ਦੇ ਤੇ ਭਰਮਾ ਭਰਮਾ ਜਿਹਾ ਲੱਗ ਜੂਗਾ ਬੂਟਾ।
ਇੱਕ ਇੱਧਰ, ਇੱਕ ਇੱਧਰ।
ਉਹਦੀ ਜਗ੍ਹਾ ਤੇ ਆਹ ਲਾਏ ਹੁੰਦੀ ਆ ਉਧਰ।
ਉਧਰ ਮੈਂ ਦੁਪਹਿਰ ਖੀਰੀ ਪੱਟ ਕੇ ਜੀ ਹੁਣ ਇੱਧਰ ਲੈ ਕੇ ਲਾਉਣ ਲੱਗਿਆ ਜੀ। ਉਧਰ ਖਾਲੀ ਕਰਤਾ, ਹੁਣ ਇੱਧਰ ਲਾ ਦਿੰਨੇ ਆ।
ਲਗਾ ਦੇ।
ਲਾ ਦਿੰਦਾ।
ਇਹਨੂੰ ਗਮਲੇ ਦੀ ਇੱਕ ਸਾਈਡ ਰੱਖ ਦੀ ਛੋਟੂ, ਇੱਕ ਪਾਸੇ ਰੱਖ ਦੀ।
ਹਾਂ ਜੀ, ਇੱਕ ਸਾਈਡ ਰੱਖੂੰਗਾ ਇੱਧਰ।
ਮਿੱਟੀ ਓ ਮਿੱਟੀ ਹੋਈ ਪਈ ਹੈ ਸਾਰੇ ਵਿਹੜੇ 'ਚ।
ਬਸ ਲਾ ਦੇ ਰਾਂ ਛੋਟੂ, ਇੱਥੇ ਹੀ ਲਾ ਦੇ, ਬਸ ਜ਼ਿਆਦਾ ਡੂੰਘਾ ਪਾਉਣ ਦੀ ਲੋੜ।
ਉਰੇ ਮਿੱਟੀ ਕਿੰਨੀ ਸੁੱਕੀ ਆ।
ਇਹਦੇ ਹੇਠਾਂ ਮੈਂ ਤਾਂ ਇੱਟ ਜੀ ਲੱਗਦੀ ਆ ਮੈਨੂੰ ਬਹੁਤ ਆ, ਇੰਨਾ ਵੀ ਡੂੰਘਾ ਬਹੁਤ ਆ। ਗੇਂਦੇ ਦਾ ਬੂਟਾ ਤਾਂ ਆਮ ਹੀ ਹੋ ਜਾਂਦਾ।
ਨਹੀਂ, ਉਰੇ ਮਿੱਟੀ ਕਿੰਨੀ ਸੁੱਕੀ ਆ।
ਇਕੱਠੀ ਕਰਕੇ ਨਾ ਪਾਈਪ ਨਾਲ ਵਿਹੜਾ ਧੋ ਹੋਊਗਾ, ਇੰਨਾ ਜ਼ਿਆਦਾ ਗਾਹ ਪੈ ਗਿਆ। ਮਿੱਟੀ ਨਾ ਝਾੜੂ ਦੇ ਨਾਲ ਇਕੱਠੀ ਕਰਦੀ ਹੈ, ਕੂੜਾ ਕਬਾੜਾ ਬਹੁਤ ਜ਼ਿਆਦਾ ਹੋਇਆ ਪਿਆ। ਤੂੰ ਹੁਣ ਐਂ ਕਰੀ, ਜਿਹੜੀ ਆ ਦੁਪਹਿਰ ਖੜੀ ਹੈ ਨਾ, ਜਿਹੜਾ ਆਪਾਂ ਨੇ ਉਹ ਬੜਾ ਗਮਲਾ ਜੋ ਬੇਲ ਪੱਟੀ ਆ, ਉਹਦੇ ਵਿੱਚ ਲਾ ਦੇ ਇਹਨੂੰ, ਬਾਕੀ ਰੂੜੀ ਤੇ ਸਿੱਟ ਦੇ। ਇੰਨੀ ਦੁਪਹਿਰ ਖੜੀ ਕਰਨੀ ਕੀ ਆ? ਜਿਹੜੀ ਆਹ ਮਿੱਟੀ ਹੋਊਗੀ ਨਾ, ਇਹਨਾਂ ਨੂੰ ਬਾਹਰ ਨਾ ਸਿੱਟੀ, ਇਹਨੂੰ ਅਮਰੂਦ ਦੀ ਜੜ ਵਿੱਚ ਸਿੱਟਦੀ ਮਿੱਟੀ ਨੂੰ।